ਭ੍ਰਿਸ਼ਟਾਚਾਰ ਚਾਹੇ ਕਿਸੇ ਵੀ ਲੈਵਲ ਦਾ ਗਾ, ਉਹਨੂੰ Punjab ਚੋਂ ਖਤਮ ਕਰਨਾ ਗਾ। ਥੋੜਾ ਸਮਾਂ ਪਹਿਲਾਂ ਸਾਨੂੰ ਕੁਝ ਕੰਪਲੇਂਟਸ ਜਿਹੜੀਆਂ ਉਹ ਤਹਿਸੀਲਦਾਰ ਸਾਹਿਬਾਨ ਦੇ ਖਿਲਾਫ, ਕੁਝ ਕੰਪਲੇਂਟ ਜਿਹੜੀਆਂ ਨੇ ਰੈਵਨਿਊ ਡਿਪਾਰਟਮੈਂਟ ਦੇ ਅਧਿਕਾਰੀਆਂ ਦੇ ਖਿਲਾਫ, ਪਟਵਾਰੀਜ਼ ਦੇ ਖਿਲਾਫ ਮਿਲੀਆਂ, ਉਹਨਾਂ ਦੇ ਖਿਲਾਫ ਇੱਕ ਸਖਤ ਕਾਰਵਾਈ ਜਿਹੜੀ ਆ Punjab ਦੇ ਅੰਦਰ ਹੋਈ। ਅੱਜ Punjab ਦੇ ਲੋਕ ਬਹੁਤ ਵੱਡੀ ਰਾਹਤ ਜਿਹੜੀ ਆ ਮਹਿਸੂਸ ਕਰ ਰਹੇ ਨੇਗੇ ਕਿ Punjab ਦੇ ਅੰਦਰੋਂ ਭ੍ਰਿਸ਼ਟਾਚਾਰ ਜਿਹੜਾ ਉਹ ਡੇ ਬਾਈ ਡੇ ਖਤਮ ਹੋ ਰਿਹਾ ਗਾ। ਲਗਾਤਾਰ ਭ੍ਰਿਸ਼ਟਾਚਾਰ ਨੂੰ ਚਾਹੇ ਤਹਿਸੀਲਾਂ ਹੋਣ, ਚਾਹੇ ਪੁਲਿਸ ਸਟੇਸ਼ਨ ਹੋਣ, ਚਾਹੇ ਹੋਰ ਜਨਤਕ ਆਫੀਸਰ ਹੋਣ, ਉਹਨਾਂ ਸਾਰਿਆਂ ਚੋਂ ਖਤਮ ਕੀਤਾ ਜਾ ਰਿਹਾ। ਲਗਾਤਾਰ ਭ੍ਰਿਸ਼ਟਾਚਾਰ ਦੇ ਖਿਲਾਫ ਵਾਰ ਜਿਹੜਾ ਉਹ Punjab ਦੇ ਅੰਦਰ ਹੋ ਰਿਹਾ। ਅਸੀਂ ਦੇਖਿਆ ਕਿ ਜਦੋਂ ਸਾਨੂੰ ਕੁਝ ਸ਼ਿਕਾਇਤਾਂ ਮਿਲੀਆਂ ਕਿ ਬਹੁਤ ਸਾਰੇ ਪੁਲਿਸ ਸਟੇਸ਼ਨਾਂ ਦੇ ਅੰਦਰ, ਬਹੁਤ ਸਾਰੇ Punjab ਦੇ ਜਿਹੜੇ ਪੁਲਿਸ ਸਟੇਸ਼ਨ ਨੇ, ਜਿਨ੍ਹਾਂ ਨੂੰ ਆਪਾਂ ਥਾਣੇ ਕਹਿ ਦਿੰਦੇ ਆ, ਥਾਣਿਆਂ ਦੇ ਅੰਦਰ ਜਿਹੜਾ ਮੁਨਸ਼ੀ ਹੁੰਦਾ ਹੈਗਾ, SHO ਤਾਂ ਬਦਲਦੇ ਰਹਿੰਦੇ ਨੇਗੇ, DSP ਬਦਲਦੇ ਰਹਿੰਦੇ ਨੇਗੇ, SSP ਬਦਲਦੇ ਰਹਿੰਦੇ ਨੇਗੇ, ਪਰ ਜਿਹੜਾ ਮੁਨਸ਼ੀ ਆ ਥਾਣੇ ਦਾ, ਉਹ ਕੋਈ 10 ਸਾਲ ਤੋਂ, ਕੋਈ 5 ਸਾਲ ਤੋਂ, ਕੋਈ 8 ਸਾਲ ਤੋਂ, ਕੋਈ 15 ਸਾਲ ਤੋਂ, ਉਹ ਇੱਕੋ ਹੀ ਪੁਲਿਸ ਸਟੇਸ਼ਨ ਦੇ ਅੰਦਰ ਲੱਗਿਆ ਹੁੰਦਾ ਸੀਗਾ। ਪਰ ਕਿਤੇ ਨਾ ਕਿਤੇ ਇੱਕੋ ਜਗ੍ਹਾ ਤੇ ਸਟੇਸ਼ਨ ਹੋਣ ਦਾ ਮਤਲਬ ਆ ਕਿ ਕਿਤੇ ਨਾ ਕਿਤੇ ਭ੍ਰਿਸ਼ਟਾਚਾਰ ਦੀ ਜਿਹੜੀ ਸਮੈਲ ਆ ਉਹਨਾਂ ਲੋਕਾਂ ਚੋਂ ਆਉਂਦੀ ਸੀਗੀ। ਸੋ ਸਰਕਾਰ ਨੇ ਵੱਡਾ ਫੈਸਲਾ ਕੀਤਾ, Punjab ਸਰਕਾਰ ਨੇ ਵੱਡਾ ਫੈਸਲਾ ਕੀਤਾ, ਸਰਦਾਰ ਭਗਵੰਤ ਸਿੰਘ ਮਾਨ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਵੱਡਾ ਫੈਸਲਾ ਕੀਤਾ ਕਿ ਜਿਹੜਾ ਵੀ ਮੁਨਸ਼ੀ, ਜਿਹਨੂੰ MHC ਵੀ ਕਹਿ ਦਿੰਦੇ ਆ, ਜਿਹੜਾ ਵੀ MHC ਕਿਸੇ ਵੀ ਪੁਲਿਸ ਸਟੇਸ਼ਨ ਦੇ ਅੰਦਰ 2 ਸਾਲ ਤੋਂ ਵੱਧ ਉਹਦੀ ਪੋਸਟਿੰਗ ਨੂੰ ਹੋ ਗਏ, 2 ਸਾਲ ਤੋਂ ਵੱਧ ਦਾ ਸਮਾਂ ਹੋ ਗਿਆ, ਤਾਂ ਉਹਦੀ ਤੁਰੰਤ ਜਿਹੜੀ ਆ ਉਸ ਪੁਲਿਸ ਸਟੇਸ਼ਨ ਤੋਂ ਬਾਹਰ ਦਾ ਤਬਾਦਲਾ ਹੋਊਗਾ ਉਹਦਾ। 2 ਸਾਲ ਤੋਂ ਬਾਅਦ ਕੋਈ ਵੀ MHC, ਕੋਈ ਵੀ ਜਿਹੜਾ ਹਵਲਦਾਰ ਆ, ਕੋਈ ਵੀ ਜਿਹੜਾ ਮੁਨਸ਼ੀ ਆ ਥਾਣੇ ਦਾ, ਉਹਦੀ ਪੋਸਟਿੰਗ 2 ਸਾਲ ਤੋਂ ਜ਼ਿਆਦਾ ਨਹੀਂ ਹੋ ਸਕਦੀ। ਇਹ ਫੈਸਲਾ ਸਰਦਾਰ ਭਗਵੰਤ ਸਿੰਘ ਮਾਨ ਮਾਨਯੋਗ ਮੁੱਖ ਮੰਤਰੀ ਸਾਹਿਬ ਦੀ ਸਰਕਾਰ ਨੇ, ਆਮ ਆਦਮੀ ਪਾਰਟੀ ਦੀ ਸਰਕਾਰ ਨੇ ਲਿਆਗਾ। ਇਹਦੇ ਨਾਲ ਬਹੁਤ ਵੱਡਾ ਫੈਸਲਾ ਗਾ। ਅੱਜ ਇਸ ਫੈਸਲੇ ਤੇ ਕਾਰਵਾਈ ਕਰਦਿਆਂ, ਅੱਜ ਇਸ ਫੈਸਲੇ ਤੇ ਕਾਰਵਾਈ ਕਰਦਿਆਂ ਲਗਭਗ 191, 191, 191 ਜਿਹੜੇ MHC ਨੇ ਉਹ Punjab ਦੇ ਅੰਦਰੋਂ ਪੁਲਿਸ ਸਟੇਸ਼ਨਾਂ ਚੋਂ ਬਦਲੇ ਗਏ ਨੇਗੇ। ਇੱਕ ਬਹੁਤ ਵੱਡੀ ਕਾਰਵਾਈ ਜਿਹੜੀ ਆ, ਇੱਕ ਬਹੁਤ ਵੱਡੀ ਕਾਰਵਾਈ ਜਿਹੜੀ ਅੱਜ ਉਹ Punjab 'ਚ ਹੋਈ ਆ। 191, 191, ਮੈਂ ਫੇਰ ਦੁਹਰਾ ਦਿਆਂ, 191, 191 ਜਿਹੜੇ MHC ਨੇਗੇ ਉਹ ਪੁਲਿਸ ਸਟੇਸ਼ਨਾਂ 'ਚ ਬਦਲ ਕੇ ਦੂਜੇ ਪੁਲਿਸ ਸਟੇਸ਼ਨਾਂ 'ਚ ਭੇਜੇ ਗਏ ਨੇ ਜਾਂ ਹੋਰ ਥਾਵਾਂ ਤੇ ਭੇਜੇ ਗਏ ਨੇ, ਜਿਨ੍ਹਾਂ ਦਾ ਟੈਨਿਓਰ ਜਿਹੜਾ ਗਾ ਉਹ 2 ਸਾਲ ਦਾ ਹੋ ਗਿਆ ਸੀਗਾ। ਸੋ ਮੈਂ ਸਮਝਦਾ ਜਿੱਥੇ ਵੀ ਸਾਨੂੰ ਭ੍ਰਿਸ਼ਟਾਚਾਰ ਦੀ ਸਮੈਲ ਤੱਕ ਆਉਂਦੀ ਆ, ਜਿੱਥੇ ਵੀ ਸਾਨੂੰ ਮਾੜਾ ਮੋਟਾ ਵੀ ਪਤਾ ਲੱਗਦਾਗਾ, Punjab ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ 'ਚ ਉੱਥੇ ਹੀ ਸਖਤ ਐਕਸ਼ਨ ਜਿਹੜਾ ਅਸੀਂ ਲੈਂਦੇ ਆ। ਬਿਲਕੁਲ ਭ੍ਰਿਸ਼ਟਾਚਾਰ ਨੂੰ ਜੜ ਤੋਂ ਖਤਮ ਕਰਨ ਦੀ ਸਾਡੀ ਜ਼ਿੰਮੇਵਾਰੀ ਆ ਔਰ ਉਹਨੂੰ ਖਤਮ ਕਰਾਂਗੇ। ਜਿੰਨਾ ਮਰਜ਼ੀ ਪੋਲੀਟੀਕਲ ਪਾਰਟੀਆਂ, ਵਿਰੋਧੀ ਪਾਰਟੀਆਂ ਜੋ ਕੁਛ ਮਰਜ਼ੀ ਬੋਲਦੀਆਂ ਰਹਿਣ, ਪਰ ਸਾਡਾ ਕੰਮ, ਅਸੀਂ ਆਪਦਾ ਕੰਮ ਕਰਦੇ ਰਹਾਂਗੇ। ਸੋ ਮੈਂ ਸਮਝਦਾ ਅੱਜ ਇੱਕ ਵੱਡਾ ਫੈਸਲਾ ਸਰਦਾਰ ਭਗਵੰਤ ਸਿੰਘ ਮਾਨ ਸਰਕਾਰ ਨੇ ਲਿਆ ਗਾ ਕਿ ਜਿਹੜੇ ਮੁਨਸ਼ੀਆਂ ਦੀ ਪੋਸਟਿੰਗ ਨੂੰ 2 ਸਾਲ ਹੋ ਗਏ, ਉਹਨਾਂ ਨੂੰ ਤੁਰੰਤ ਬਦਲਿਆ ਜਾਊਗਾ। ਔਰ ਜੋ ਉਸ ਆਰਡਰ ਦੇ ਉੱਤੇ ਅਮਲ ਕਰਦਿਆਂ, ਉਸ ਆਰਡਰ ਦੇ ਉੱਤੇ ਕਾਰਵਾਈ ਕਰਦਿਆਂ 191, 191 ਜਿਹੜੇ ਐਮਐਸਸੀ ਨੇ, ਜਿਹੜੇ ਮੁਨਸ਼ੀ ਨੇਗੇ, ਉਹ ਥਾਣਿਆਂ ਚੋਂ ਬਦਲ ਕੇ ਦੂਜੇ ਥਾਣਿਆਂ 'ਚ ਭੇਜੇ ਗਏ ਨੇ ਜਾਂ ਉਹਨਾਂ ਦੀ ਜਿਹੜੀ ਪੋਸਟਿੰਗ ਆ ਕਿਸੇ ਹੋਰ ਜਗ੍ਹਾ ਤੇ ਕੀਤੀ ਗਈ ਆ। ਸੋ ਬਹੁਤ ਬਹੁਤ ਧੰਨਵਾਦ।
ਸਰ, ਕੁਝ ਇਹਨਾਂ ਇਹ ਜਿਹੜੇ ਮੁਨਸ਼ੀ ਸੀਗੇ, ਇਹਨਾਂ